ਇੱਥੇ ਧਰਨਾ ਲਾ ਰੱਖਿਆ ਜੀ ਕਿਸਾਨ ਜਥੇਬੰਦੀਆਂ ਵੱਲੋਂ। ਆਪਾਂ ਗੱਲ ਕਰਾਂਗੇ ਕੀ ਕਾਰਨਾਂ ਨੂੰ ਲੈ ਕੇ ਧਰਨਾ ਲਾਇਆ ਗਿਆ ਤੇ ਅੱਜ ਇਹਨਾਂ ਨਾਲ ਗੱਲ ਕਰਾਂਗੇ ਜ਼ਰੂਰ। ਹਾਂਜੀ ਪ੍ਰਧਾਨ ਜੀ।
ਆਜੋ ਪ੍ਰਧਾਨ ਜੀ, ਆ ਪ੍ਰਧਾਨ ਖੜੇ ਨੇ।
ਆਪਾਂ ਅੱਜ ਤੁਸੀਂ ਇੱਥੇ ਥਾਣੇ ਮੂਹਰੇ ਆ ਕੇ ਧਰਨਾ ਲਾਇਆ, ਕੀ ਕੀ ਕਾਰਨ ਸੀ ਕਿ ਤੁਹਾਨੂੰ ਅੱਜ ਇੱਥੇ ਧਰਨਾ ਲਾਉਣਾ ਪਿਆ?
ਦੇਖੋ ਜੀ, ਮਲੇਰਕੋਟਲਾ ਬਲਾਕ ਦੇ ਇੱਕ ਪਿੰਡ ਇਕਾਈ Naudhrani ਦਾ ਨੌਜਵਾਨ ਆ, ਉਹ ਸੂਸਾਈਡ ਕਰ ਗਿਆ ਸੀ ਆਪਦੀ, ਜਿਵੇਂ ਕਹਿੰਦੇ ਜੀਵਨ ਲੀਲਾ ਸਮਾਪਤ ਕੀਤੀ। ਉਹਨੇ ਸੂਸਾਈਡ ਨੋਟ ਲਿਖਿਆ ਵੀ ਮੈਂ ਆਪਦੇ ਸਹੁਰੇ ਪਰਿਵਾਰ ਤੋਂ ਤੰਗ ਪਰੇਸ਼ਾਨ ਹੋ ਕੇ ਆਪਦੀ ਜੀਵਨ ਲੀਲਾ ਨੂੰ ਸਮਾਪਤ ਕਰਦਾ। ਉਹਦੇ ਜਿਹੜੇ ਰਹਿੰਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਉਣ ਲਈ ਅਸੀਂ ਟਾਈਮ ਬਾਈ ਟਾਈਮ ਜਥੇਬੰਦੀ ਦੇ ਸਿਧਾਂਤ ਦੇ ਅਨੁਸਾਰ ਪ੍ਰੋਗਰਾਮ ਦਿੰਦੇ ਆ ਰਹੇ ਹਾਂ ਜੀ।
ਕੀ ਕੀ ਕਾਰਨ ਹੋਇਆ ਸੀ ਕਿ ਉਸ ਲੜਕੇ ਨੂੰ ਸੂਸਾਈਡ ਕਰਨਾ ਪਿਆ? ਪੂਰਾ ਸਾਡੇ ਜ਼ਰੂਰ ਦੱਸਣਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕੀ ਕਾਰਨ ਸੀਗਾ।
ਦੇਖੋ ਜੀ, ਨੌਜਵਾਨ ਉਹ ਵਿਆਹ ਤੋਂ ਬਾਅਦ ਇੱਥੇ ਪਿੰਡ ਕੰਮ ਕਰਦਾ ਰਿਹਾ। ਫਿਰ ਉਸਨੇ ਸੋਚਿਆ ਵੀ ਚਲੋ ਆਪਾਂ ਆਪਦਾ ਜਿਵੇਂ ਕਹਿੰਦਾ ਗੁਜ਼ਾਰੇ ਲਈ ਉਹਨੇ ਵਿਦੇਸ਼ ਦਾ ਟੂਰ ਲਾਇਆ। 7 ਮਹੀਨੇ ਉਹ ਵਿਦੇਸ਼ ਦੇ ਵਿੱਚ ਉਹਨੇ ਕੰਮ ਕੀਤਾ। ਉਸ ਤੋਂ ਬਾਅਦ ਉਹਦੀ ਮਾਤਾ ਦੀ ਡੈਥ ਹੋ ਗਈ। ਡੈਥ ਹੋਣ ਕਾਰਨ ਸਹੁਰੇ ਜਿਹੜੇ ਉਹਦੇ ਸੀਗੇ ਉਹਨੂੰ ਤੰਗ ਪਰੇਸ਼ਾਨ ਪਹਿਲਾਂ ਵੀ ਫੋਨ 'ਤੇ ਵੀ ਜਾਂ ਹੋਰ ਉਰੇ ਜਦੋਂ ਪਹਿਲਾਂ ਰਹਿੰਦਾ ਸੀ ਉਦੋਂ ਵੀ ਪਰੇਸ਼ਾਨ ਕਰਦੇ ਸੀ। ਫਿਰ ਉਹ ਜਦੋਂ ਉਹਦੀ ਮਾਤਾ ਦੀ ਡੈਥ ਹੋਈ, ਉਹ ਭੋਗ 'ਤੇ ਬਾਹਰੋਂ ਆਇਆ। ਭੋਗ ਪਵਾ ਕੇ ਉਹਨੇ ਕਿਹਾ ਆਪਦੇ ਪਰਿਵਾਰ ਨੂੰ ਵੀ ਮੈਂ ਫੇਰ ਜਾਣਾ, ਜਿਹੜੇ ਮੈਂ 7 ਮਹੀਨੇ ਲਾਏ ਨੇ ਉੱਥੇ ਅਤੇ 2 ਸਾਲ ਦਾ ਮੇਰਾ ਐਗਰੀਮੈਂਟ ਹੁੰਦਾ ਕੰਪਨੀਆਂ ਨਾਲ ਵੀ ਮੇਰੇ ਉਹਨਾਂ ਨੇ ਤਨਖਾਹ ਵਗੈਰਾ ਜਾਂ ਪੈਸੇ ਰੱਖੇ ਹੋਏ ਨੇ ਵੀ ਮੈਂ ਉਹ ਲੈ ਕੇ ਆਉਣੇ ਨੇ। ਤਾਂ ਉਹਦਾ ਸਹੁਰਾ ਕਹਿੰਦਾ ਉਸ ਨੂੰ ਦਲਜੀਤ ਸਿੰਘ ਵੀ ਜੇ ਤੂੰ ਗਿਆ ਤਾਂ ਮੈਂ ਤੈਨੂੰ ਏਅਰਪੋਰਟ ਤੋਂ ਚੱਕ ਕੇ ਘੜੀਸ ਕੇ ਤੈਨੂੰ ਖਤਮ ਕਰਾ ਦੂੰਗਾ ਤੇਰੇ ਪਰਿਵਾਰ ਨੂੰ, ਤਾਂ ਮੈਂ ਇਹ ਇਉਂ ਕਰ ਸਕਦਾ ਤੇਰੇ ਪਰਿਵਾਰ 'ਤੇ ਮੈਂ ਇਉਂ ਕਰ ਸਕਦਾ। ਇੰਨਾ ਉਹਨੂੰ ਡਰਾਇਆ ਧਮਕਾਇਆ ਗਿਆ ਕਿ ਉਸ ਨੂੰ ਇੰਨਾ ਮਜਬੂਰ ਕੀਤਾ ਗਿਆ ਵੀ ਮੇਰੇ ਪਰਿਵਾਰ 'ਤੇ ਕੋਈ ਆਂਚ ਨਾ ਆਵੇ ਤਾਂ ਵੀ ਮੈਂ ਆਪਦੇ ਆਪ ਨੂੰ ਖਤਮ ਕਰ ਲਾਂ। ਉਸ ਨੌਜਵਾਨ ਨੇ, ਪੜ੍ਹਿਆ ਲਿਖਿਆ ਨੌਜਵਾਨ ਸੀ, ਸੂਸਾਈਡ ਨੋਟ ਲਿਖ ਕੇ ਆਪਦੇ ਆਪ ਨੂੰ ਖਤਮ ਕੀਤਾ ਗਾ।
ਕੀ ਕੀ ਕਾਰਨ ਹੋਇਆ ਕਿ ਕੋਈ ਹੋਰ ਵੀ ਪਰਿਵਾਰ ਦੇ ਵਿੱਚ ਉਸ ਦੇ ਨਾਲ ਇਸ ਕੇਸ ਦੇ ਵਿੱਚ ਸਾਹਮਣੇ ਆਏ ਨੇਗੇ ਜੋ ਉਸ ਬੱਚੇ ਨੂੰ ਸੁਸਾਈਡ ਕਰਨਾ ਪਿਆ?
ਦੇਖੋ, ਉਹਦਾ ਭਾਈ ਹੈ ਕਿ ਇੱਕ ਪਹਿਲਾਂ ਉਹਦੇ ਡੈਡੀ ਦੀ ਪਹਿਲਾਂ ਉਹ ਛੋਟਾ ਸੀਗਾ ਉਦੋਂ ਡੈਥ ਹੋ ਗਈ ਸੀ, ਮਾਂ ਦੀ ਡੈਥ 'ਤੇ ਉਹ ਭੋਗ 'ਤੇ ਆਇਆ ਹੀ ਸੀਗਾ ਅਤੇ ਇੱਕ ਉਹਦਾ ਨੌਜਵਾਨ ਭਾਈ ਹੈ ਜਿਹੜਾ ਉਹ ਇਸ ਕੇਸ ਦੀ ਕਾਰਵਾਈ ਪੈਰਵਾਈ ਕਰ ਰਿਹਾ ਜੀ।
ਇਹ ਪੂਰੇ ਦੇ ਪੂਰੇ ਮੁਜਰਮ ਹੁਣ ਤੱਕ ਫੜੇ ਗਏ ਨੇ ਜੋ ਜਿਨ੍ਹਾਂ ਦਾ ਉਹਨਾਂ ਨੇ ਨਾਂ ਰੱਖਿਆ ਗਾ ਕਿ ਜਾਂ ਅੱਜ ਤੁਸੀਂ ਅੱਜ ਇਕੱਠ ਕੀਤਾ ਇੱਥੋਂ ਡਿਪਟੀ ਸਾਹਿਬ ਨੇ ਜਾਂ ਤੁਹਾਨੂੰ ਐਸਪੀ ਸਾਹਿਬ ਨੇ ਕੋਈ ਧਰਵਾਸਾ ਦਵਾਇਆ ਕਿ ਅਗਲੀ ਕਾਰਵਾਈ ਕੀ ਹੋਵੇਗੀ ਇਹਨਾਂ ਪੁਲਿਸ ਵੱਲੋਂ?
ਉਹਨਾਂ ਨੇ ਨਾ ਜੀ, ਜਦੋਂ ਉਸ ਸੁਰਿੰਦਰ ਸਿੰਘ Naudhrani ਨੌਜਵਾਨ ਨੇ ਆਪਦਾ ਸੂਸਾਈਡ ਨੋਟ ਲਿਖਿਆ, ਉਹਦੇ ਵਿੱਚ ਮਤਲਬ 4 ਦੋਸ਼ੀ ਮੇਨ ਲਿਖੇ ਸੀ, ਉਹਨਾਂ ਦੇ ਵਿੱਚੋਂ 3 ਗ੍ਰਿਫਤਾਰ ਇਹ ਲੋਕ ਤਾਕਤ ਦੀ ਨਾਲ ਮਤਲਬ ਸਰਕਾਰੀ ਹਸਪਤਾਲ ਦੇ ਵਿੱਚ 2-3 ਘੰਟੇ ਉਗਰਾਹਾਂ ਜਥੇਬੰਦੀ ਸਟੇਜ ਚਲਾਉਣ ਤੋਂ ਬਾਅਦ ਉਹ 3 ਮਤਲਬ ਜਿਹੜੇ ਗੁਨੇਗਾਰ ਸੀ ਉਹ ਮਤਲਬ ਗ੍ਰਿਫਤਾਰ ਕੀਤੇ ਗਏ। ਉਦੋਂ ਬਾਅਦ ਜਿਹੜਾ ਇੱਕ ਮੇਨ ਦੋਸ਼ੀ ਸੀਗਾ ਇਸ ਸੁਰਿੰਦਰ ਸਿੰਘ ਦਾ ਸਹੁਰਾ ਦਲਜੀਤ ਸਿੰਘ, ਉਹ ਰਹਿੰਦਾ ਗਾ, ਉਹ ਅੱਜ ਵੀ ਉਸੇ ਤਰ੍ਹਾਂ ਹਜੇ ਬਾਹਰ ਤੁਰਿਆ ਖੁੱਲ੍ਹੇਆਮ ਫਿਰ ਰਿਹਾ। ਪ੍ਰਸ਼ਾਸਨ ਸਾਤੋਂ ਸਮੇਂ ਬਾਅਦ ਸਮਾਂ ਪਰਿਵਾਰ ਤੋਂ ਲਈ ਗਿਆ, ਪਰਿਵਾਰ ਸਮਾਂ ਨੂੰ ਦੇਈ ਗਿਆ ਗਾ। ਹੁਣ ਅਸੀਂ ਅੱਜ ਇੱਥੇ ਵੀ ਥਾਣੇ ਮੂਹਰੇ ਤਾਂ ਹੀ ਆਏ ਵੀ ਉਹ ਜਿਹੜਾ ਮੇਨ ਦੋਸ਼ੀ ਆ ਦਲਜੀਤ ਸਿੰਘ, ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਪ੍ਰਧਾਨ ਜੀ, ਗੱਲ ਕਰਾਂਗੇ ਜ਼ਰੂਰ। ਹਾਂਜੀ ਪ੍ਰਧਾਨ ਜੀ, ਜੇ ਗੱਲ ਕਰੀਏ ਤਾਂ ਕਿਉਂ ਜਥੇਬੰਦੀਆਂ ਨੂੰ ਸਾਹਮਣੇ ਆਉਣਾ ਪਿਆ? ਕੀ ਕੀ ਗੱਲ ਪ੍ਰਸ਼ਾਸਨ ਨੇ ਤੁਹਾਡੀ ਸੁਣਵਾਈ ਨਹੀਂ ਕੀਤੀ ਜਾਂ ਕਿਉਂ ਇੰਨਾ ਤੁਹਾਨੂੰ ਦੁਬਾਰਾ ਸੰਘਰਸ਼ ਕਰਨਾ ਪਿਆ ਦੁਬਾਰਾ?
ਦੇਖੋ, ਜਿਹੜਾ ਉਹ ਬੰਦਾ ਗਾ ਉਹ ਕਿਸੇ ਨਾ ਕਿਸੇ ਸਿਆਸੀ ਪਾਰਟੀ ਨਾਲ ਜੁੜਿਆ ਹੋਇਆ। ਇਹ ਲੱਗਦਾ ਵੀ ਜਿਹੜਾ ਪ੍ਰਸ਼ਾਸਨ ਦੇ ਉੱਤੇ ਕਿਤੇ ਨਾ ਕਿਤੇ ਪ੍ਰੈਸ਼ਰ ਪਿਆ ਹੋਣਾ ਉਸ ਟਾਈਮ, ਜਿਹੜਾ ਗ੍ਰਿਫਤਾਰ ਨਹੀਂ ਹੋਇਆ, ਪਰ ਅੱਜ ਉਹ ਗ੍ਰਿਫਤਾਰੀ ਤੋਂ ਬਾਹਰ ਹੈ। ਅਸੀਂ ਪਹਿਲਾਂ ਹੀ ਭਰੋਸਾ ਕੀਤਾ, ਅੱਜ ਭਰੋਸਾ ਕਰਿਆ। ਕੱਲ੍ਹ ਉਹਨੇ ਆਪਦੀ ਕੋਸ਼ਿਸ਼ ਕਰੀ ਹੈ ਕਿ ਮੈਂ ਬਾਹਰੋਂ ਬਾਹਰ ਬੇਲ ਕਰਾ ਲਾਂ। ਜੇ ਇਸ ਤਰ੍ਹਾਂ ਦਾ ਕੋਈ ਬੇਲ ਕਰਾਉਂਦਾ ਤਾਂ ਵੱਡਾ ਸੰਘਰਸ਼ ਕੱਲ੍ਹ ਨੂੰ ਅਸੀਂ ਕੋਈ ਉਲੀਕਾਂਗੇ। ਇਹ ਅਸੀਂ ਡੀਐਸਪੀ ਸਾਹਿਬ ਨੂੰ ਕਹਿ ਕੇ ਆਏ, ਡੀਐਸਪੀ ਸਾਹਿਬ ਦੇ ਭਰੋਸੇ 'ਤੇ ਹੀ ਜਿਹੜਾ ਉਹਨਾਂ ਵਿਸ਼ਵਾਸ ਵਾ ਉਹਨਾਂ 'ਤੇ ਫੁੱਲ ਚੜ੍ਹਾਏ ਹੈ, ਮੰਨਿਆ ਉਹਨਾਂ ਦੀ ਗੱਲ ਕਿ ਠੀਕ ਹੈ, ਅਸੀਂ ਅੱਜ ਧਰਨਾ ਸਮਾਪਤ ਕਰ ਲੈਂਦੇ ਹਾਂ, ਪਰ ਜੇ ਕੱਲ੍ਹ ਨੂੰ ਉਹ ਬੇਲ ਕਰਾਉਂਦਾ ਹੈਗਾ ਤਾਂ ਕੋਈ ਵੱਡਾ ਸੰਘਰਸ਼ ਬਦਲਵੇਂ ਰੂਪ 'ਚ ਅਸੀਂ ਜ਼ਰੂਰ ਕਰਾਂਗੇ।
ਧਾਰਾਵਾਂ ਦੀ ਗੱਲ ਕਰੀਏ, ਕੀ ਧਾਰਾਵਾਂ ਲੱਗੀਆਂ ਨੇ ਉਹਨਾਂ ਉੱਤੇ ਜੋ ਵੀ ਉਸ ਬੱਚੇ ਵੱਲੋਂ ਸੂਸਾਈਡ ਦੇ ਨੋਟਿਸ ਦੇ ਵਿੱਚ ਲਿਖਿਆ ਗਿਆ ਸੀਗਾ?
306 ਲੱਗੀ ਆ ਉਹਨਾਂ ਦੇ ਉੱਤੇ ਜਿਹੜੀ ਧਾਰਾ ਗਈ। ਇਸ ਕਰਕੇ ਸੁਸਾਈਡ ਲਈ ਉਹਨੂੰ ਮਜਬੂਰ ਕੀਤਾ ਹੈ ਤਾਂ ਕੋਈ ਆਪਦੀ ਜੀਵਨ ਲੀਲਾ ਸਮਾਪਤ ਨਹੀਂ ਕਰਨਾ ਚਾਹੁੰਦਾ ਹੈ, ਪਰ ਉਹਨੂੰ ਇੰਨਾ ਕੁ ਜਲੀਲ ਕੀਤਾ ਗਿਆ ਹੋਣਾ ਜਿਹੜਾ ਆਪਣੀ ਜ਼ਿੰਦਗੀ ਦੇ ਉੱਤੋਂ ਹਮੇਸ਼ਾ ਲਈ ਇੱਥੋਂ ਚਲਿਆ ਗਿਆ, ਪਿੱਛੇ ਪਰਿਵਾਰ ਨੂੰ ਛੱਡ ਕੇ, ਮਾਂ ਪਿਓ ਨੂੰ ਜਾਂ ਭਰਾਵਾਂ ਨੂੰ ਛੱਡ ਕੇ ਗਿਆ, ਤਾਂ ਉਹ ਬਹੁਤ ਜ਼ਿਆਦਾ ਦੁਖੀ ਹੋਣਾ, ਤਾਂ ਹੀ ਉਹਨੇ ਆਪਣੀ ਜੀਵਨ ਲੀਲਾ ਜਿਹੜੀ ਸਮਾਪਤ ਕੀਤੀ ਹੈਗੀ।
ਕੀ ਲੱਗਦਾ ਮਾਨਯੋਗ ਅਦਾਲਤ ਵੱਲੋਂ, ਜੱਜ ਸਾਹਿਬ ਵੱਲੋਂ ਉਹਨਾਂ ਦੀ ਜ਼ਮਾਨਤ ਨੂੰ ਸਵੀਕਾਰ ਕੀਤਾ ਜਾਊਗਾ?
ਦੇਖੋ, ਅਦਾਲਤਾਂ ਤਾਂ ਕਰਦੀਆਂ ਨੇਗੀਆਂ, ਅਦਾਲਤਾਂ ਤਾਂ ਕੋਈ ਬਾਹਰੋਂ ਜ਼ਮਾਨਤ ਲਾਉਂਦਾ ਕਰਦੀਆਂ ਨੇ, ਪਰ ਅਸੀਂ ਪੁਲਿਸ ਪ੍ਰਸ਼ਾਸਨ 'ਤੇ ਭਰੋਸਾ ਕੀਤਾ ਹੈ ਕਿ ਕਹਿੰਦੇ ਅਸੀਂ ਬਰਾਬਰ ਦੀ ਧਿਰ ਬਣ ਕੇ ਖੜਾਂਗੇ, ਉਹਦੀ ਜ਼ਮਾਨਤ ਨਹੀਂ ਹੋਣ ਦੇਵਾਂਗੇ।
ਕੀ ਕਾਰਨ ਹੋਇਆ ਕਿ ਕਾਫੀ ਦਿਨ ਹੋ ਗਏ ਨੇ ਇਸ ਗੱਲ ਨੂੰ ਲੈ ਕੇ ਅੱਜ ਤੱਕ ਦੁਬਾਰਾ ਤੋਂ ਦੁਬਾਰਾ ਤੁਹਾਨੂੰ ਧਰਨੇ ਦੇਣੇ ਪੈ ਰਹੇ ਨੇ ਕਿ?
ਦੇਖੋ, ਇਹ ਕਾਰਨ ਤਾਂ ਇਹੀ ਹੈ ਕਿ ਭਰੋਸੇ 'ਤੇ ਸੀ ਅਸੀਂ। ਜਿਸ ਦਿਨ ਉਹਦਾ ਪੋਸਟਮਾਰਟਮ ਕਰਾਇਆ ਉਸ ਦਿਨ ਤਿੰਨਾਂ ਦੋਸ਼ੀ ਗ੍ਰਿਫਤਾਰ ਹੋਏ ਨੇ, ਚੌਥਾ ਗ੍ਰਿਫਤ ਤੋਂ ਬਾਹਰ ਹੋਇਆ ਤਾਂ ਪ੍ਰਸ਼ਾਸਨ 'ਤੇ ਭਰੋਸਾ ਕੀਤਾ, ਇਹਨਾਂ ਨੇ 30 ਤਰੀਕ ਮੰਗੀ ਸੀ ਸਾਤੋਂ ਕਿ ਅਸੀਂ ਗ੍ਰਿਫਤਾਰ ਕਰ ਲਾਂਗੇ। ਉਹ ਡੇਟ ਲੰਘ ਗਈ, ਦੁਬਾਰੇ ਅਸੀਂ ਸੰਦੌੜ ਧਰਨਾ ਲਾਇਆ, ਉਸ ਦਿਨ ਫਿਰ ਭਰੋਸਾ ਦਿੱਤਾ, ਉਹ ਭਰੋਸੇ ਦੇ ਬਰਕਰਾਰ ਰਹੇ। ਮਜਬੂਰਨ ਸਾਨੂੰ ਅੱਜ ਇੱਧਰ ਆਉਣਾ ਪਿਆ ਕਿਉਂਕਿ ਸਾਡਾ ਡੀਸੀ ਸਾਹਿਬ ਦੇ ਅੱਗੇ ਧਰਨਾ ਪੱਕਾ ਮੋਰਚਾ 5 ਰੋਜ਼ਾ ਚੱਲ ਰਿਹਾ, ਉਹਦੇ ਬਰਾਬਰ ਬਰਾਬਰ ਸਾਨੂੰ ਇੱਧਰ ਪੈਰਲਲ ਇਹ ਪ੍ਰੋਗਰਾਮ ਕਰਨਾ ਪਿਆ। ਜੇਕਰ ਕੱਲ੍ਹ ਤੱਕ ਕੋਈ ਨਹੀਂ ਆਉਂਦਾ ਤਾਂ ਅਸੀਂ ਅਗਲਾ ਸੰਘਰਸ਼ ਵੱਡਾ ਕਰਾਂਗੇ।
ਲੱਗਦਾ ਵੀ ਜੋ ਤੁਹਾਡੇ ਨਾਲ ਵਾਅਦਾ ਕੀਤਾ ਗਿਆ ਕੱਲ੍ਹ ਤੱਕ ਪੂਰਾ ਹੋ ਜਾਏਗਾ?
ਦੇਖੋ, ਅਸੀਂ ਤਾਂ ਭਰੋਸਾ ਕਰਦੇ ਹਾਂ, ਡੀਐਸਪੀ ਸਾਹਿਬ 'ਤੇ ਭਰੋਸਾ ਕਰ ਰਹੇ ਹਾਂ, ਪਰ ਜੇ ਭਰੋਸਾ ਉਹ ਤੋੜਨਗੇ ਫਿਰ ਉਹਨਾਂ ਦੀ ਮਰਜ਼ੀ ਹੋਊਗੀ, ਫਿਰ ਅਸੀਂ ਸੋਚ ਲਾਂਗੇ ਕੀ ਬਣਦਾ।
ਬਿਲਕੁਲ ਜੀ, Naudhrani ਦੇ ਵਿੱਚ ਸੂਸਾਈਡ ਕਰਨ ਵਾਲੇ ਜੋ ਨੌਜਵਾਨ ਦੀ ਕੁਝ ਦਿਨ ਪਹਿਲਾਂ ਸਾਹਮਣੇ ਗੱਲਬਾਤ ਆਈ ਸੀ, ਉਸ ਨੂੰ ਲੈ ਕੇ ਤਿੰਨ ਜੋ ਮੁਜਰਮ ਨੇ ਉਹ ਅਰੈਸਟ ਹੋ ਚੁੱਕੇ ਨੇ, ਇੱਕ ਫਰਾਰ ਦੱਸਿਆ ਜਾ ਰਿਹਾ। ਅੱਜ ਆਪਣੇ ਮਲੇਰਕੋਟਲਾ ਸਿਟੀ ਨੰਬਰ 1 ਦੇ ਵਿੱਚ ਕਿਸਾਨ ਯੂਨੀਅਨ ਉਗਰਾਹਾਂ ਨੇ ਆ ਕੇ ਧਰਨਾ ਦਿੱਤਾ ਸੀ ਅਤੇ ਡੀਐਸਪੀ ਸਾਹਿਬ ਵੱਲੋਂ ਪੂਰਾ ਵਿਸ਼ਵਾਸ ਦਿਵਾਇਆ ਗਿਆ ਕਿ ਸਾਨੂੰ 24 ਘੰਟਿਆਂ ਦਾ ਟਾਈਮ ਦਿੱਤਾ ਜਾਵੇ, 24 ਘੰਟਿਆਂ ਦੇ ਵਿੱਚ ਅਸੀਂ ਉਸ ਮੁਜਰਮ ਨੂੰ ਲਿਆ ਕੇ ਅਦਾਲਤ ਸਾਹਮਣੇ ਪੇਸ਼ ਕਰਾਂਗੇ। ਤੁਸੀਂ ਦੇਖ ਰਹੇ ਹੋ ਖਬਰਾਂ ਵਾਲੇ।